ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ ਏਵਨ ਮੀਡੀਆ ਮੈਂ ਅਸ਼ੁਦੀਪ ਕੌਰ ਰਾਜਪੁਰਾ ਪੁਲਿਸ ਨੇ ਬੀਤੇ ਦਿਨੀ ਹੋਈ 26 ਲੱਖ ਰੁਪਏ ਦੀ ਲੁੱਟ ਦੀ ਗੁੱਥੀ ਨੂੰ ਸੁਲਝਾ ਲਿਆ ਜੀਹਾਂ ਤੁਹਾਨੂੰ ਦੱਸਦੇ ਕਿ ਵਿਦੇਸ਼ ਭੇਜਣ ਦੇ ਨਾਂ ਤੇ ਇਹ ਲੁੱਟ ਕੀਤੀ ਗਈ ਸੀ ਜਿਸ ਨੂੰ ਪੁਲਿਸ ਨੇ ਕੁਝ ਹੀ ਦਿਨਾਂ ਦੇ ਵਿੱਚ ਸੁਲਝਾ ਲਿਆ ਜੀਹਾਂ ਤੁਹਾਨੂੰ ਦੱਸਦੇ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਤੋਂ ਲੁੱਟ ਦੀ ਰਕਮ ਜਿਹੜੀ ਹੈ ਬਰਾਮਦ ਕੀਤੀ ਗਈ ਹੈ ਜੀਹਾਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਕੁਝ ਹੀ ਦਿਨਾਂ ਦੇ ਵਿੱਚ ਲੁੱਟ ਦੇ ਮਾਮਲੇ ਨੂੰ ਸੁਲਝਾ ਲਿਆ ਪੁਲਿਸ ਨੇ ਕਿਹਾ ਕਿ ਦੋਸ਼ੇ ਨੂੰ ਕਾਬੂ ਕਰ ਲਿਆ ਗਿਆ ਅਤੇ ਅਗਲੀ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਹੈ ਇਸ ਸਬੰਧੀ ਡੀਐਸਪੀ ਦਾ ਕੀ ਕਹਿਣਾ ਉਹ ਵੀ ਸੁਣਾ ਦਿੰਦੇ ਆ ਤੁਹਾਨੂੰ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਵੀ ਕੋਲ ਕੀਤੀ ਪੈਟਰੋਲ ਰੂਮ ਤੇ ਦੀਪਨ ਦੀਪ ਸੈਣੀ ਆ ਜਿਹੜਾ ਜਗਾਦਰੀ ਦਾ ਰਹਿਣ ਵਾਲਾ ਆ ਉਹਨੇ ਕਾਲ ਕੀਤੀ ਕਿ ਮੇਰਾ ਕੋਲ 26 ਲੱਖ ਰੁਪਏ 27 ਲੱਖ ਰੁਪਏ ਜਿਹੜਾ ਮੇਰਾ ਹੈਗਾ ਵੀ ਮੇਰੀ ਖੋਹ ਹੋਈ ਹੈਗੀ ਆ ਜਿਹੜਾ ਮੌਕੇ ਤੇ ਸਾਡੇ ਚੌਕੀ ਇੰਚਾਰਜ ਬਸੰਤਪੁਰਾ ਐਸਐਚਓ ਸਾਦਰ ਰਾਜਪੁਰਾ ਜਿਹੜਾ ਕਿ ਮੌਕੇ ਤੇ ਗਏ ਹੈਗੇ ਆ ਉਹਦੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਹੈਗਾ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਕਿ ਮਤਲਬ ਸਾਨੂੰ ਜੋ ਮਤਲਬ ਇਨਫਰਮੇਸ਼ਨ ਮਿਲੀ ਉਸ ਉੱਤੇ ਅਸੀਂ ਵਰਕ ਕੀਤਾ ਹੈਗਾ ਵਰਕ ਕਰਨ ਤੋਂ ਬਾਅਦ ਜਿਹੜਾ ਸਾਨੂੰ ਇਹਦੇ ਵਿੱਚ ਚਾਰ ਬੰਦਿਆਂ ਦੇ ਜਿਹੜਾ ਮਤਲਬ ਸਾਨੂੰ ਨਾਮ ਜਿਹੜੇ ਆਇਡੈਂਟੀਫਾਈ ਹੋਏ ਆ ਉਹਦੇ ਵਿੱਚ ਇੱਕ ਬੂਤਾ ਉਹ ਬੂਟਾ ਥੋੜਾ ਹੈਗਾ ਦੂਜਾ ਹੈਗਾ ਸਤਵੀਰ ਸਿੰਘ ਤੀਜਾ ਹੈਗਾ ਪਰਮਿੰਦਰ ਸਿੰਘ ਚੌਥਾ ਹੈਗਾ ਗੁਰਵਿੰਦਰ ਸਿੰਘ ਇਹ ਚਾਰ ਜਿਹੜੇ ਹੈਗੇ ਆ ਸੀਗੇ ਇਹਨਾਂ ਕੀ ਕੀਤਾ ਹੋਇਆ ਪਹਿਲੇ ਇਹ ਜਿਹੜਾ ਬੂਟੇ ਨੇ ਜਾਲੀ ਆਈਡੀ ਬਣਾ ਕੇ ਵੀਜ਼ਾ ਹੱਬ ਦੇ ਨਾਂ ਤੇ ਆਈਡੀ ਬਣਾਈ ਹੋਈ ਸੀਗੀ ਜਿਹਨੀਆਂ ਇਨੀ ਦੱਸਿਆ ਹੋਇਆ ਸੀ ਸਾਡਾ ਜਿਹੜਾ ਦਫ਼ਤਰ ਹੈਗਾ ਉਹ ਗੁਵਿੰਦਗੜ੍ਹ ਦੇ ਵਿੱਚ ਹੈਗਾ ਤੇ ਅਸੀਂ ਜਿਹੜਾ ਅਸਟਰੀਆ ਭੇਜਦੇ ਹੈਗੇ ਆ ਦੀਪਸੈਣੀ ਨੇ ਜਿਹੜਾ ਇਹ ਜਿਹੜੀ ਇਹਨਾਂ ਨਾਲ ਗੱਲ ਹੋਈ 27 ਲੱਖ ਦੇ ਵਿੱਚ ਟੰਨ ਹੋਈ ਵੇਸਟੀਜਾ ਤੇਰੇ ਪਰਦ ਨੂੰ ਅਸੀਂ ਭੇਜ ਤਾਂਗੇ ਜਦੋਂ ਇਹ ਗੱਲ ਹੋ ਗਈ ਕਲੀਅਰ ਹੋ ਗਈ ਉਸ ਤੋਂ ਬਾਅਦ ਇਹ ਨਹੀਂ ਕਿਹਾ ਵੀ ਵੀ ਸਾਨੂੰ ਪੈਸੇ ਸ਼ੋਅ ਕਰੋ 45 ਲੱਖ ਰੁਪਇਆ ਉਹ ਉਹਨੂੰ ਇੱਥੋਂ ਬੁਲਾ ਲਿਆ ਦੀਪ ਕੁਸੈਣੀ ਨੂੰ ਇਤੇ ਜਸ਼ਨ ਹੋਟਲ ਦੇ ਕੋਲ ਉੱਥੇ ਬੁਲਾ ਕੇ ਇਹ ਨਹੀਂ ਕੀ ਕੀਤਾ ਵੀ ਵੀਜ਼ਾ ਤਾਂ ਕੋਈ ਲੱਗਾ ਨਹੀਂ ਸੀਗਾ ਇਹ ਨਹੀਂ ਪਹਿਲੇ ਇਹਨਾਂ ਦੀ ਮਨਸਾ ਸੀ ਕਿ ਵੀ ਪੈਸੇ ਖੋਣੇ ਹੈਗੇ ਆ ਜਦੋਂ ਉਹਨੇ ਪੈਸੇ ਦਿਖਾਏ ਹੈਗੇ ਆ ਇਹ ਨਹੀਂ ਇਹ ਜਿਹੜਾ ਆਪਣੇ ਪਿਸਟਲ ਸਿਗਾ ਡੰਮੀ ਪਿਸਟਲ ਸਿਗਾ ਇਹ ਤੇ ਇਹ ਦਿਖਾ ਕੇ ਇਹ ਨਹੀਂ ਮਤਲਬ ਉਹਦੇ ਕੋਲ 26 ਲੱਖ ਰੁਪਏ ਸਿਗਾ ਜਿਹੜਾ ਕਿ ਇਹ ਨਹੀਂ ਉਸ ਮੌਕੇ ਤੇ ਖੋਲਿਆ ਉਹਦੇ ਕੋਲ ਉਹ ਤੋਂ ਬਾਅਦ ਇਹ ਚਾਰੇ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਆ ਤੇ ਜਿਹੜੇ ਪੈਸੇ ਅਬਰਾਮਦ ਕਰ ਲਏ ਹੈਗੇ ਆ ਨਾਲ ਪਿਸਟਲ ਜਿਹੜਾ ਹੈਗਾ ਅਬਰਾਮਦ ਸਰ ਰਹਿਣ ਵਾਲੇ ਕਿੱਥੋਂ ਦੇ ਸੱਚ ਆ ਇਹ ਰਹਿਣ ਵਾਲੇ ਹੈਗਾ ਇੱਕ ਤਾਂ ਹੈਗਾ ਉਹ ਪੜਦਾ ਇੱਕ ਕੋਟਲੇ ਦਾ ਰਹਿਣ ਵਾਲਾ ਇੱਕ ਸਰਹੰਦਾ ਰਹਿਣਾ ਇੱਕ ਆਪਣੇ ਅੰਦਲਾਸੂਟ ਦੇ ਹੈਗਾ ਸਰ ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਲੁੱਟਾਂ ਨੂੰ ਅੰਜਾਮ ਦਿੱਤਾ ਹੈ ਜੀ ਹਾਂਜੀ ਇਹਨਾਂ ਤੇ ਜਿਹੜਾ ਹੈਗਾ ਬੂਟਾ ਇਹ ਤੇ ਦੋ ਪਰਚੇ ਪਹਿਲੇ ਵੀ ਦਰਜ ਹੈਗੇ ਆ ਜਿਹੜਾ ਸੁਤਵੀਰ ਆ ਇਹਦੇ ਪਹਿਲੇ ਵੀ ਇਹ ਨਾਬੇ ਜੇਲ੍ਹ ਦੇ ਵਿੱਚੋਂ ਆਇਆ ਹੈਗਾ ਇਹ ਤੇ ਪਹਿਲੇ ਵੀ ਖੋ ਦਾ ਪਰਚਾ ਦਰਜ ਹੈਗਾ ਹਾਂਜੀ ਸਰ ਇਹਨਾਂ ਨੇ ਪੌਣੇ 12 ਵਜੇ ਰਾਤ ਨੂੰ ਬੁਲਾਇਆ ਸੀਗਾ ਇਹਨਾਂ ਦੀ ਕੋਈ ਮਨਛਾ ਪੂਰੀ ਇਹਨਾਂ ਦੀ ਮਨਛਾ ਇਹ ਸੀ ਕਿ ਕੋਈ ਖੋ ਕਰਦੀ ਹੈਗੀ ਜਿਹੜੇ ਇਹਦੇ ਪੈਸੇ ਹੈਗੇ ਆ ਕੰਨੀਤੰਦਾਰ ਰਿਮਾਰਡ ਲਿਆਦਾ ਇਹਦਾ 2 ਦਿਨ ਦਾ ਰਿਮਾਰਡ ਕੱਲ ਪੇਸ਼ ਕਰਾਂਗੇ ਸਰ ਇਹਨਾਂ ਦੇ ਵਿੱਚ ਹੋਰ ਵੀ ਕਈ ਸੁਰਾਕ ਮਿਲ ਸਕਦੇ ਐ ਇਹਨਾਂ ਦੇ ਕੋਲ ਹਾਂ ਪੁੱਛ ਕੇ ਸੀ ਕਿ ਰਿਮਾਰਡ ਤੇ ਹੋਰ ਪਰਮਾਰਡ ਲੱਗ ਹੋਰ ਵੀ ਪੁੱਛੇ ਸੀ ਦੇਖੀ ਨਾ ਸਰ ਇਹਨਾਂ ਦੇ ਕੋਲ ਗੱਡੀ ਗੁੱਡੀ ਵੀ ਇਹਨਾਂ ਕੋਲ ਗੱਡੀ ਵੀ ਸਵਿਫਟ ਜਿਹੜੀ ਹੈਗੀ ਬਰਾਮਦ ਕੀਤੀ ਹੈਗੀ ਆ ਜੇਤੇ ਨਹੀਂ ਖੋਹ ਕੀਤੀ ਹੈਗੀ ਤੇ ਉਸ ਤੇ ਨੰਬਰ ਜਿਹੜਾ ਸੀਗਾ ਜਿਹੜਾ origignal ਸੀ ਨੰਬਰ ਜਿਹੜਾ ਉਹ ਜਾਲੀ ਲਾਇਆ ਹੋਇਆ ਸੀਗਾ ਜੀ ਤਰ ਵੀਜ਼ਾ ਹਾਬੀਨਾਂ ਦਾ ਰਾਜਪੁਰੇ 'ਚ ਵੀ ਸੀਗਾ ਹਾਂਜੀ ਵੀਜ਼ਾ ਹਾਬੀਨਾਂ ਦਾ ਰਾਜਪੁਰੇ ਵੀ ਸੀਗਾ ਕੋਈ ਦਫ਼ਤਰ ਇਹਨਾਂ ਦਾ ਨਹੀਂ ਦਫ਼ਤਰ ਇਹਨਾਂ ਦਾ ਜਿਹੜਾ ਹੈਗਾ ਸ਼ੋਅ ਕਰਦਾ ਹੈਗਾ ਉਹ ਆਪਣੇ ਅਮਨੂਰ ਰੋਡ ਤੇ ਗੁਵਿੰਦਗੜ ਦੇ ਵਿੱਚ ਹੈਗਾ ਸ਼ੋਅ ਕਰਦਾ ਸਰ ਕੀ ਕਹਿਣਾ ਚਾਹੋਗੇ ਜਿਹੜੀ ਹੈ ਜੀ ਲੁੱਟਾਂ ਕਰਦੇ ਆ ਜਾਂ ਫਿਰ ਇਹਨਾਂ ਕੈਸ਼ ਲੈ ਕੇ ਚਲੇ ਜਾਂਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ ਬਸ ਇਹੀ ਆ ਵੀ ਜਿਹੜੇ ਇਹ ਠੱਗ ਏਜੰਟਾਂ ਇਹਨਾਂ ਦੇ ਮਤਲਬ ਸਤਿਤ ਰਹਿਣ ਲੋਕ ਤੇ ਇਹ ਮੇਰਾ ਤਾਂ ਇਹੀ ਕਹਿਣਾ ਹੈ ਵੀ ਇਹੋ ਜਿਹੇ ਚਾਂਸੇ ਦੇ ਵਿੱਚ ਨਾ ਆ ਕੇ ਆਪਣੇ ਪੈਸੇ ਬਰਬਾਦ ਕਰਨ ਠੀਕ ਹੈ but thank you